ਇਹਦੇ ਵਿੱਚ تسیں حساب لا لو، آہ ਕੱਲੇ ਬਣ ਈ ਬਣ ਨਜ਼ਰ ਆਉਂਦੇ ਨੇ। ਤੇ ਤੁਹਾਨੂੰ ਐਮਦ ਡੋਗਰ ਦੀ ਸਮਾਧ ਦਿਖਾਵਾਂਗੇ, ਜਿਹਨੇ ਕਿਸਨੇ ਨੂੰ ਕਾਲੇ ਪਾਣੀ ਪਹੁੰਚਾਇਆ ਸੀ, ਜਿਹਨੇ ਯਾਰੀ ਪਾ ਕੇ ਯਾਰੀ ਦੇ ਵਿੱਚ ਗੱਦਾਰੀ ਕੀਤੀ। ਤੇ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਸ਼ੇਅਰ ਕਰਨਾ। ਤੇ ਇੱਕ ਜਿੱਥੇ ਡਾਕੂ ਜਿਉਣਾ ਮੌੜ ਤੇ ਕਿਸਨਾ ਦੋਨੇ ਭਾਈ, ਜਿੱਥੇ ਡੋਗਰ ਆਉਂਦਾ ਜਾਂਦਾ ਸੀ, ਉਸ ਜਗ੍ਹਾ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਭ ਤੋਂ ਵੱਡੀ ਗੱਲ ਇੱਥੇ ਤੁਹਾਨੂੰ ਆਹ ਦਿਖਾਉਣੇ ਆਗੇ, 2-2 ਸਾਲ ਪੁਰਾਣੇ ਬਣ ਖੜ੍ਹੇ ਨੇ ਜੀ, ਜਿਨ੍ਹਾਂ ਦੀ ਲੱਕੜ ਬਹੁਤ ਜ਼ਿਆਦਾ ਮੋਟੀ ਹੈ, ਆਲੇ ਦੁਆਲੇ ਬਣ ਈ ਬਣ ਨਜ਼ਰ ਆਉਂਦੇ ਨੇ ਤੇ ਬਹੁਤ ਭਿਆਨਕ ਟਿੱਬਾ ਹੈ ਇਹ, ਠੀਕ ਹੈ ਜੀ। ਤੇ ਝਾੜੀਆਂ ਬਹੁਤ ਜ਼ਿਆਦਾ ਉਹ ਨੇਗੀਆਂ। ਆਹ ਦੇਖੋ ਤੁਸੀਂ, ਫਿਲਮ ਦੇ ਵਿੱਚ ਇਹਦੇ ਨਾਲ ਘੋੜੀ ਵੀ ਬੰਨ੍ਹੀ ਗਈ ਸੀ, ਜਿਹੜੀ ਜਿਉਣੇ ਮੌੜ ਦਾ ਰੋਲ ਕੀਤਾ ਸੀਗਾ ਗੁੱਗੂ ਗਿੱਲ ਨੇ। ਆਹ ਉਹ ਜਗ੍ਹਾ ਹੈਗੀ, ਠੀਕ ਹੈ। ਤੇ ਤੁਹਾਨੂੰ ਇਸ ਝਾੜੀਆਂ ਦੇ ਵਿੱਚ ਐਮਦ ਡੋਗਰ ਦੀ ਸਮਾਧ ਦਿਖਾਉਣੇ ਆਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰੇ ਦੋਸਤਾਂ ਨੂੰ ਬੇਨਤੀ ਆ। ਤੇ ਮੈਂ ਤੁਹਾਡਾ Desi Jatt। ਤੇ ਤੁਸੀਂ ਐ ਹਿਸਾਬ ਲਾ ਲਓ, ਝਾੜੀਆਂ ਕਿੰਨੀਆਂ ਭੈੜੀਆਂ ਝਾੜੀਆਂ ਨੇਗੀਆਂ, ਘੱਟੋ ਘੱਟ 200 ਸਾਲ ਪੁਰਾਣਾ ਸਿਸਟਮ ਹੋਊਗਾ। ਐਡੇ ਐਡੇ ਪੁਰਾਣੇ ਉਰੇ ਆਹ ਜੰਗਲ ਦੀ ਤਰ੍ਹਾਂ ਇੱਕ ਉਹ ਨੇਗੇ ਬਣ ਨੇ ਬਹੁਤ ਭਿਆਨਕ, ਜਿਨ੍ਹਾਂ ਤੋਂ ਦੇਖ ਕੇ ਡਰ ਲੱਗਦਾ ਹੈ। ਤੁਹਾਨੂੰ ਐਮਦ ਡੋਗਰ ਦੀ ਸਮਾਧ ਦਿਖਾਵਾਂਗੇ ਤੇ ਤੁਸੀਂ ਖੁਦ ਦੇਖ ਕੇ ਡਰ ਜਾਓਗੇ, ਇੰਨੇ ਭੈੜੇ ਭੈੜੇ ਬਣ ਨੇਗੇ। ਤੇ ਆਲੇ ਦੁਆਲੇ ਇੱਕ ਜੰਗਲ ਦੀ ਤਰ੍ਹਾਂ ਹੈ ਸਾਰਾ ਸਿਸਟਮ ਹੈ। ਤੇ ਆਹ ਦੇਖੋ ਜੀ, ਤੇ ਘੱਟੋ ਘੱਟ ਬਾਹਲਾ ਨਹੀਂ ਕਹਿੰਦਾ, ਇਸ ਬਣਾਂ ਦੀ ਉਮਰ 2-2 ਸਾਲ ਪੁਰਾਣੀ ਹੋਊਗੀ। ਇਹ ਜਿਹੜੇ ਬਣ ਨੇ, ਇੱਥੇ ਜਿਉਣਾ ਮੌੜ ਤੇ ਕਿਸਨਾ ਆਉਂਦੇ ਜਾਂਦੇ ਰਹੇ ਨੇ। ਇਹ ਉਹ ਜਗ੍ਹਾ ਹੈ ਜਿੱਥੇ ਜਿਉਣਾ ਮੌੜ ਤੇ ਕਿਸਨਾ ਇਸ ਝਾੜੀਆਂ ਦੇ ਵਿੱਚ ਲੁਕਦੇ ਰਹੇ ਨੇ ਤੇ ਆਪਣੇ ਸਾਥੀਆਂ ਦੇ ਨਾਲ ਇਹਨਾਂ ਦੇ ਵਿੱਚ ਦਿਨ ਕੱਟੀਆਂ ਕਰਦੇ ਰਹੇ ਨੇ। ਕਿਉਂਕਿ ਤੁਹਾਨੂੰ ਇਸ ਚੀਜ਼ ਦੇ ਦਰਸ਼ਨ ਕਰਾਉਣੇ ਆ। ਦੇਖੋ, ਉਹੀ ਜਗ੍ਹਾ ਸੇਮ ਤੇ ਓਨੀ ਪੁਰਾਣੀ ਹੈ, ਇੱਥੋਂ ਲੋਕੀ ਲਵੋਂ ਦੀ ਵੀ ਨਹੀਂ ਲੰਘਦੇ ਇਸ ਜੰਗਲ ਦੇ। ਠੀਕ ਹੈ, ਹੁਣ ਤੁਹਾਨੂੰ ਦਿਖਾਉਣੇ ਆ ਐਮਦ ਡੋਗਰ ਦੀ ਜਿਹੜੀ ਸਮਾਧ ਹੈ, ਜਿੱਥੇ ਉਹਨੂੰ ਮਤਲਬ ਦਫਨ ਕੀਤਾ ਗਿਆ, ਉੱਪਰ ਉਹਦੇ ਫਰਸ਼ ਲਾਇਆ ਗਿਆ ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰਿਓ। ਤੇ ਐਮਦ ਡੋਗਰ ਦੀ ਤੁਹਾਨੂੰ ਸਮਾਧ ਦਿਖਾਉਣ ਆਇਆ ਮੈਂ। ਇਹ ਉਹ ਝਾੜੀਆਂ ਨੇ ਜਿੱਥੇ ਤੁਸੀਂ ਹਿਸਾਬ ਲਾ ਲਓ ਵੀ ਜਿਉਣਾ ਮੌੜ ਤੇ ਕਿਸਨਾ ਘੋੜੀਆਂ ਸਮੇਤ ਇਸ ਜੰਗਲ ਦੇ ਵਿੱਚ ਆਉਂਦੇ ਰਹੇ ਨੇ। ਆਹ ਦੇਖੋ, ਤੁਸੀਂ ਆਲੇ ਦੁਆਲੇ ਨਿਗਾਹ ਮਾਰ ਲਓ, ਸਾਰੇ ਕਿਤੇ ਝਾੜੀਆਂ ਹੀ ਝਾੜੀਆਂ ਨੇ। ਜਿਹੜੇ ਆਹ ਬਣ ਨੇ, ਇਹ ਘੱਟੋ ਘੱਟ 2-2 ਸਾਲ ਪੁਰਾਣੇ ਨੇ ਦੋਸਤੋ, 2-2 ਸਾਲ ਪੁਰਾਣੇ ਬਣ ਨੇ ਇਹ। ਤੇ ਇੱਥੇ ਉਸ ਐਮਦ ਡੋਗਰ ਨੇ ਗਦਾਰੀ ਕੀਤੀ ਤੀ, ਹਰਿਆਊ ਪਿੰਡ ਦੇ ਨੇ, ਤੇ ਉਹਦੀ ਤੁਹਾਨੂੰ ਸਮਾਧ ਵੀ ਦਿਖਾਵਾਂਗੇ, ਕਿਉਂਕਿ ਯਾਰੀ ਦੇ ਵਿੱਚ ਗਦਾਰੀ ਕੀਤੀ ਸੀ, ਨਾਲ ਖਾ ਕੇ ਉਹਦਾ ਸਿਉਣਾ ਸੱਪਾ ਲੈ ਕੇ, ਗਹਿਣੇ ਗੱਪੇ ਲੈ ਕੇ ਮੁਖਬਰੀ ਕੀਤੀ ਸੀ। ਇਹ ਤਾਂ ਹੀ ਮੈਂ ਇਹ ਬਣਾਂ ਦੇ ਤੁਹਾਨੂੰ ਦਰਸ਼ਨ ਕਰਾਉਣਾ ਗਾ। ਇਹ ਬਣ ਉਸ ਮੌਕੇ ਦੇ ਨੇ, ਇੱਥੇ ਹੀ ਫਿਲਮ ਬਣਾਈ ਹੈ, ਸ਼ੂਟ ਕੀਤੀ ਗਈ ਹੈ ਇਸੇ ਜਗ੍ਹਾ ਦੇ ਵਿੱਚ। ਆਹ ਸਾਰੀਆਂ ਝਾੜੀਆਂ ਦੇ ਵਿੱਚ ਗੁੱਗੂ ਗਿੱਲ ਨੇ ਇੱਥੇ ਫਿਲਮ ਸ਼ੂਟ ਕੀਤੀ ਸੀ, ਇਹ ਝਾੜੀਆਂ ਦੇ ਵਿੱਚ ਫਿਲਮ ਬਣਾਈ ਸੀ। ਤੇ ਆਹ ਤੁਹਾਨੂੰ ਹੁਣ ਮੈਂ ਉਹਦੀ ਦਰਸ਼ਨ ਕਰਾਉਣਾ, ਜਿਹੜਾ ਐਮਦ ਡੋਗਰ ਸੀਗਾ, ਉਹ ਜਗ੍ਹਾ ਦੇ, ਉਸ ਸਮਾਧ ਦੇ ਤੁਹਾਨੂੰ ਦਰਸ਼ਨ ਕਰਾਉਣੇ ਆਗੇ। ਤੇ ਆਹ ਹੈ ਉਹ ਜਗ੍ਹਾ, ਇੱਥੇ ਐਮਦ ਡੋਗਰ ਦਾ ਬਣਿਆ ਹੋਇਆ ਹੈ ਇੱਕ ਆਪਣਾ ਆਹ ਜਿਵੇਂ ਆਪਾਂ ਕਹਿ ਦਿੰਦੇ ਆਗੇ ਸੰਸਕਾਰ ਵਾਲੀ ਜਗ੍ਹਾ। ਤੇ ਆਹ ਦੇਖੋ, ਆਹ ਹੈ ਉਸ ਐਮਦ ਡੋਗਰ ਦੀ ਬਣੀ ਹੋਈ, ਤੁਸੀਂ ਹਿਸਾਬ ਲਾ ਲਓ, ਜਿੱਥੇ ਆਪਾਂ ਦਫਨ ਕਰ ਦਿੰਦੇ ਆਗੇ, ਉਸ ਜਗ੍ਹਾ ਨੂੰ ਇਹ ਕੀ ਕਹਿੰਦੇ ਨੇਗੇ, ਇਹ ਸਮਾਧ ਬਣਾਈ ਹੋਈ ਹੈ ਇੱਕ ਤਰ੍ਹਾਂ ਦੀ। ਤੇ ਇੱਥੇ ਉਹ ਐਮਦ ਡੋਗਰ ਮਤਲਬ ਉਹ ਕੀਤਾ ਗਿਆ ਹੈ। ਤੁਸੀਂ ਹਿਸਾਬ ਲਾਓ, ਉਸ ਮੌਕੇ ਦੇ ਸੀਨ ਨੂੰ ਅੱਖਾਂ 'ਚ ਲਿਆਓ ਵੀ ਉਹ ਵੀ ਇੱਕ ਕਿਹੋ ਜਿਹਾ ਸੀਨ ਹੋਊਗਾ ਜਦੋਂ ਕਿਸਨੇ ਨੂੰ ਮੁਖਬਰੀ ਕਰਕੇ ਫੜਾਇਆ ਗਿਆ ਹੋਊ। ਆਹ ਬਣ ਓਨੇ ਪੁਰਾਣੇ ਨੇ, ਇਹ 2-2 ਸਾਲ ਪੁਰਾਣੇ ਬਣ ਖੜ੍ਹੇ ਨੇ ਜੀ। ਲੱਕੜ ਤੋਂ ਤੁਹਾਨੂੰ ਅੰਦਾਜ਼ਾ ਲੱਗਦਾ ਹੋਊ, ਨਿਰਾ ਜੰਗਲ ਹੈ ਤੇ ਨਿਰਾ ਹੀ ਜੰਗਲ ਹੈ ਜੀ। ਤੇ ਆਹ ਦੇਖ ਲਓ, ਤੇ ਆਹ ਉਹ ਐਮਦ ਡੋਗਰ ਦੀ ਸਮਾਧ ਹੈਗੀ ਜਿਹੜੀ ਬਣੀ ਹੋਈ ਹੈ, ਜਿਹਦੇ ਕਰਕੇ ਜੱਗਾ ਜਿਉਣਾ ਮੌੜ ਬਣਿਆ ਸੀ। ਕਿਸਨੇ ਨੂੰ ਕਾਲੇ ਪਾਣੀ ਪਹੁੰਚਾਇਆ ਤੀ ਇਸ ਡੋਗਰ ਨੇ, ਜਿਹੜਾ ਇਹਦੇ ਵਿੱਚ ਦਫਨ ਹੈ। ਇਸ ਡੋਗਰ ਨੇ ਕਿਸਨੇ ਨੂੰ ਕਾਲੇ ਪਾਣੀ ਪਹੁੰਚਾਇਆ ਤੀ। ਇੱਥੇ ਉਹ ਫਿਲਮਾਂ ਬਣੀਆਂ ਨੇਗੀਆਂ, ਇੱਥੇ ਉਹ ਫਿਲਮਾਂ ਸ਼ੂਟ ਹੋਈਆਂ ਨੇਗੀਆਂ। ਇਹ ਇੱਕ ਬਹੁਤ ਭਿਆਨਕ ਜੰਗਲ ਦੀ ਤਰ੍ਹਾਂ ਹੈਗਾ ਸਾਰਾ ਸਿਸਟਮ ਹੈ ਜਿੰਨਾ। ਤੇ ਇਹਦੇ ਵਿੱਚ ਜਿਹੜੀ ਆ ਲੱਕੜ ਆ, 2-2 ਸਾਲ ਪੁਰਾਣੀ ਹੈ ਜੀ ਘੱਟੋ ਘੱਟ। ਤੇ ਇਹਦੇ ਹੁਣ ਤੁਸੀਂ ਦਰਸ਼ਨ ਕਰ ਲਓ। ਆਹ ਐਮਦ ਡੋਗਰ ਦੀ ਸਮਾਧ ਹੈ ਜਿਹੜੀ ਬਣੀ ਹੋਈ ਹੈਗੀ ਇੱਥੇ, ਠੀਕ ਹੈ। ਇਹਨੇ ਮੁਖਬਰੀ ਕਰਕੇ ਕਿਸਨੇ ਨੂੰ ਕਾਲੇ ਪਾਣੀ ਪਹੁੰਚਾਤਾ ਸੀਗਾ। ਤੇ ਹੁਣ ਤੁਹਾਨੂੰ ਆਹ ਸਾਰੇ ਬਣ ਦਿਖਾਉਣਾ ਮੈਂ। ਤੇ ਆਹ ਦੇਖੋ, ਇੱਕ ਵਾਰੀ ਹੋਰ ਦੇਖ ਲਵੋ। ਤੇ ਇਹ ਉਹ ਸਮਾਧ ਹੈ, ਆਹ ਉਹ ਬਣ ਨੇ ਜਿਹੜੇ ਘੱਟੋ ਘੱਟ ਇਹਨਾਂ ਦੀ ਉਮਰ 2-2 ਸਾਲ ਪੁਰਾਣੀ ਹੈ। ਇੱਕ ਇੱਕ ਬਣ ਦੀ ਉਮਰ 2-2 ਸਾਲ ਪੁਰਾਣੀ ਹੈਗੀ ਦੋਸਤੋ। ਇਹ ਝਾੜੀਆਂ ਉਦੋਂ ਦੀਆਂ ਉਵੇਂ ਹੀ ਨੇਗੀਆਂ। ਇਹ ਆਹ ਤੁਹਾਨੂੰ ਜਿਹੜੀ ਸਮਾਧ ਦਿਖਾਈ ਆ ਮੈਂ ਸਾਹਮਣੇ, ਇਹ ਹੈਗੀ ਉਸ ਐਮਦ ਡੋਗਰ ਦੀ ਸਮਾਧ, ਜਿਹਨੇ ਕਿਸਨੇ ਨਾਲ ਧੋਖਾ ਕੀਤਾ ਸੀ, ਧੋਖੇਬਾਜ਼ੀ ਕੀਤੀ ਸੀ, ਜਿਹਨੇ ਕਿਸਨੇ ਨੂੰ ਕਾਲੇ ਪਾਣੀ ਪਹੁੰਚਾਇਆ ਸੀ ਤੇ ਮੁਖਬਰੀ ਕਰਕੇ, ਕਿਉਂਕਿ ਜਿੱਥੇ ਵੀ ਪੰਜਾਬ ਦਾ ਕੋਈ ਸੂਰਮਾ ਹਾਰਿਆ, ਇੱਕ ਮੁਖਬਰੀ ਦੇ ਕਾਰਨ ਹਾਰਿਆ। ਨਹੀਂ ਇਸ ਧਰਤੀ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜ ਕਰਕੇ ਗਏ ਨੇ। ਆਪਣਾ ਦੇਸ਼ ਬਹੁਤ ਸੋਹਣਾ ਸੀ, ਸਿਉਣੇ ਦੀ ਚਿੜੀ ਤੀ ਇਹ। ਤੇ ਜੇ ਕਿਸਨਾ ਕਹਿੰਦੇ ਕਿਸੇ ਨੂੰ ਲੁੱਟਦਾ ਸੀ ਤਾਂ ਬੰਦੇ ਤਕੜੇ ਨੂੰ ਲੁੱਟ ਕੇ ਗਰੀਬਾਂ 'ਚ ਵੰਡਦਾ ਸੀ। ਉਹ ਵੀ ਇੱਕ ਦਾਨੀ ਹੋਇਆ, ਪਰ ਉਹਦੀ ਸੁੱਖ ਪੂਰੀ ਹੋਈ ਜਿਉਣੇ ਮੌੜ ਦੀ। ਸਹੁੰ ਖਾਧੀ ਨੈਣਾ ਦੇਵੀ ਤੇ ਖੜ੍ਹ ਕੇ ਵੀ ਮੈਂ ਵੀ ਇਸ ਚੀਜ਼ ਦਾ ਬਦਲਾ ਲੈਣਾ ਹੈ। ਪਰ ਇਹ ਇਤਿਹਾਸ ਦੱਸਦਾ, ਕਹਿੰਦੇ ਮਾਂ ਨੈਣਾ ਦੇਵੀ ਨੇ ਉਹਦਾ ਬਦਲਾ ਪੂਰਾ ਕਰਵਾਇਆ। ਠੀਕ ਹੈ ਜੀ। ਤੇ ਰੱਬ ਕਹਿੰਦੇ ਪੱਥਰਾਂ 'ਚ ਵੀ ਵਸਦਾ ਹੁੰਦਾ ਹੈ, ਤੇ ਪਰ ਉਹ ਤੇ ਮਿਹਰ ਹੋ ਗਈ ਮਾਤਾ ਦੀ। ਠੀਕ ਹੈ। ਉਸ ਜਿਉਣੇ ਮੌੜ ਨੇ ਇਹੋ ਜਿਹੇ ਬਣਾਂ ਦੇ ਵਿੱਚ ਰਾਤਾਂ ਕੱਟ ਕੱਟ ਕੇ, ਆ 2-2 ਸਾਲ ਪੁਰਾਣੇ ਨੇ ਦੋਸਤੋ, ਘੱਟੋ ਘੱਟ ਇੱਕ ਬਣ 2 ਸਾਲ ਪੁਰਾਣਾ ਹੈ। ਇਹ ਬਣ ਨੇ ਜਿਹੜੇ ਇੱਥੇ ਉਹ ਰਾਤਾਂ ਕੱਟਦੇ ਰਹੇ ਨੇ, ਇਹਨਾਂ ਥੱਲੇ ਲੁਕ ਲੁਕ ਕੇ ਟਾਈਮ ਪਾਸ ਕਰਦੇ ਰਹੇ ਨੇ। ਇਹ ਆਹ ਬਣਾਂ ਨੂੰ ਸਾਰਿਆਂ ਨੂੰ ਦੇਖ ਲਓ ਗੌਰ ਨਾਲ, ਤੇ ਆਹ ਬਣ ਦੀ ਉਮਰ ਘੱਟੋ ਘੱਟ 200 ਸਾਲ ਤੋਂ ਤਾਂ ਵੱਧ ਹੀ ਹੋਊਗੀ। ਇਹਦੀ ਲੱਕੜ ਦੇਖ ਲਓ, ਨਾਲੇ ਬਣ ਤਾਂ ਬੜੀ ਔਖਾ ਨਾ ਹੁੰਦਾ, ਇਹਦੇ ਵਿੱਚ ਲੱਕੜਾਂ ਅਜੇ ਇੱਟਾਂ ਵੀ ਵਿੱਚ ਮਤਲਬ ਦਫਨ ਹੋਈਆਂ ਪਈਆਂ ਨੇਗੀਆਂ। ਦੇਖੋ ਕਿੰਨਾ ਚੌੜਾ ਹੈ। ਤੇ ਆਪਾਂ ਤੁਹਾਡੇ ਲਈ ਉਹ ਵੀਡੀਓ ਲੈ ਕੇ ਆਉਣੇ ਹੁੰਦੇ ਆ ਜਿਹੜੀ ਤੁਸੀਂ ਮਤਲਬ ਦੇਖੋ ਤੇ ਆਪਣੇ ਪਤਾ ਲੱਗੇ ਵੀ ਅਸਲ ਓਰੀਜਨਲ ਇਤਿਹਾਸ ਕੀ ਹੈ। ਫਿਲਮ ਦੇ ਵਿੱਚ ਕੁਝ ਹੋਰ ਦਿਖਾਇਆ ਹੁੰਦਾ, ਪਰ ਫਿਲਮ ਬਣੀ ਇੱਥੇ ਹੀ ਆ। ਉਹ ਸਾਰੀ ਫਿਲਮ ਆ ਜਿੰਨੀ ਇੱਥੇ ਬਣੀ ਹੈ, ਗੁੱਗੂ ਗਿੱਲ ਨੇ ਸਾਰੀ ਫਿਲਮ ਉਰੇ ਬਣਾਈ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਰੇ ਦੋਸਤਾਂ ਨੂੰ ਬੇਨਤੀ ਹੈ ਜਿਹੜੇ ਤੁਸੀਂ ਮੇਰੇ ਵੀਰ ਚੈਨਲ ਨਾਲ ਜੁੜੇ ਹੋਏ ਹੋ। ਪਰ ਕਮੈਂਟ ਕਰਕੇ ਇੰਨਾ ਕੁ ਦੱਸ ਦਿਆ ਕਰੋ ਵੀ ਤੁਸੀਂ ਕਿਸ ਟਾਈਮ ਵਿਹਲੇ ਹੁੰਦੇ ਹੋ, ਮੈਂ ਉਸ ਟਾਈਮ ਲਾਈਵ ਪਾਇਆ ਕਰਾਂ ਜਾਂ ਉਸੇ ਟਾਈਮ ਮੈਂ ਵੀਡੀਓ ਪਾਇਆ ਕਰਾਂ ਜਿਹੜੀ ਤੁਹਾਡੇ ਤੱਕ ਪਹੁੰਚ ਜਿਆ ਕਰੇ। ਕਿਉਂਕਿ ਮੈਂ ਇੱਕ ਗਰੀਬ ਕਿਸਾਨ ਆ, ਘਰੋਂ ਕਿੱਲਾ ਅੱਧਾ ਕਿੱਲਾ ਵਾਹਣ ਦਾ ਮੇਰੇ ਲਵੇ, ਮੇਰਾ ਪਿਓ ਦਿਹਾੜੀ ਕਰਦਾ। ਮੈਂ ਤਾਂ ਤੁਹਾਨੂੰ ਚੀਜ਼ਾਂ ਦਿਖਾਉਣਾ। ਆਹ ਝਾੜੀਆਂ ਉਦੋਂ ਦੀਆਂ ਨੇ ਦੋਸਤੋ, ਇਹ ਉਰੇ ਕਿਸੇ ਨੇ ਸਮਾਰਿਆ ਨਹੀਂ, ਆਪਦੇ ਆਪ ਹੁੰਦੀਆਂ ਨੇਗੀਆਂ। ਤੇ ਆਹ ਦੇਖੋ, ਇਹ ਜੰਗਲ ਹੈ ਉਸ ਮੌਕੇ ਦਾ, ਇਹਨੂੰ ਛੇੜਿਆ ਵੀ ਨਹੀਂ ਗਿਆ। ਆਹ ਦੇਖੋ, ਜਿਹੜਾ ਆਪਾਂ ਕਰੀਰ ਲੱਭਦੇ ਹੁੰਦੇ ਆ ਨਾ ਸੇਵੀਆਂ ਪਾਉਣ ਵਾਸਤੇ, ਪਹਿਲਾਂ ਕਰੀਰ ਹੁੰਦੇ ਸੀ, ਆਹ ਉਹ ਕਰੀਰ ਹੈ, ਆਹ ਉਹ ਕਰੀਰ ਹੈ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਸਾਰੇ ਦੋਸਤਾਂ ਨੂੰ ਬੇਨਤੀ ਹੈ। ਇਹ ਐਮਦ ਡੋਗਰ ਦੀ ਮੈਂ ਵੀਡੀਓ ਵੀ ਬਣਾ ਲਈ, ਉਹ ਵੀਡੀਓ ਵੀ ਪਾਊਂਗਾ ਮੈਂ, ਸਾਰੇ ਦੀ ਕਵਰ ਕਰ ਲਈ। ਤੇ ਲਾਈਵ ਨੂੰ ਸ਼ੇਅਰ ਕਰ ਦਿਓ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਬਾਈ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤੁਹਾਡਾ ਕੁਛ ਜਾਂਦਾ ਨਹੀਂ, ਠੀਕ ਹੈ। ਮੈਂ ਤੁਹਾਡੇ ਨਾਲ ਜੁੜਿਆ ਕਰਕੇ, ਕਿਉਂਕਿ ਤੁਸੀਂ ਮੇਰਾ ਇੱਕ ਪਰਿਵਾਰ ਹੋ, ਤੁਹਾਨੂੰ ਸਾਰ ਜਿਹੜਾ ਕੁਛ ਮੈਂ ਦੇਖੂੰਗਾ ਤੁਹਾਨੂੰ ਦਿਖਾਊਂਗਾ, ਤੁਹਾਡੀ ਖਾਤਰ ਮਿਹਨਤ ਕਰੂੰਗਾ। ਤੇ ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਇਹ ਸੀ ਐਮਦ ਡੋਗਰ ਦੀ ਕਹਾਣੀ, ਜਿਉਣੇ ਮੌੜ ਦੀ ਜਿਹੜੀ ਮਤਲਬ ਬਣੀ ਹੋਈ ਹੈਗਾ ਨਾ ਜਗ੍ਹਾ, ਜਿੱਥੇ ਮੇਰਾ ਨਾਨਕੇ ਨੇ ਜਿਹੜੇ ਜਿਉਣੇ ਮੌੜ ਦੇ ਪਿੰਡ ਹੀ ਨੇ ਬਾਈ, ਉੱਥੋਂ ਮੈਂ ਤੁਹਾਨੂੰ ਉਹ ਜਿਉਣੇ ਮੌੜ ਦਾ ਘਰ ਦਿਖਾਊਂਗਾ ਅਗਲੇ ਲਾਈਵ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਸ਼ੇਅਰ ਕਰ ਦਿਓ।